Great Punjab TV ਨਾਲ ਜੁੜੇ ਮੈਂ ਹਾਂ ਅਭਿਸ਼ੇਕ ਜਲੋਟਾ। ਬੀਤੇ ਦਿਨੀ ਮਰਹੂਮ ਗਾਇਕ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਪਿੰਡ ਪੋਨਾ ਵਿਖੇ ਉਹਨਾਂ ਦਾ ਜਿਹੜੀ ਹੈ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਅੰਤਿਮ ਅਰਦਾਸ ਦੀਆਂ, ਤੇ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੇ ਚਾਹਣ ਵਾਲੇ ਆ ਉਹਨਾਂ ਦਾ ਹੜ੍ਹ ਆਇਆ ਹੋਇਆ ਹੈ। ਤੇ ਇੱਕ ਪਾਸੇ ਜਿਹੜੇ ਪੰਜਾਬੀ ਸਿੰਗਰ ਹੈ ਉਹ ਵੀ ਪਹੁੰਚਣੇ ਜਾਰੀ ਹੈ, ਤੇ ਨਾਲ ਦੇ ਨਾਲ ਰਾਜਨੀਤਿਕ ਆਗੂਆਂ ਦੇ ਨਾਲ ਨਾਲ ਧਾਰਮਿਕ ਜਿਹੜੇ ਸੰਸਥਾਵਾਂ ਦੇ ਆਗੂ ਨੇ ਉਹ ਵੀ ਪਹੁੰਚ ਰਹੇ ਨੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਸਾਹਮਣੇ ਦੀ ਤਰਫ ਦੇਖ ਸਕਦੇ ਹੋ ਇਹ ਕੁਲਵਿੰਦਰ ਬਿੱਲਾ ਤੇ ਜਿਹੜੇ ਨਾਲ ਹੋਰ ਪੰਜਾਬੀ ਸਿੰਗਰ ਹੈ ਕੰਵਰ ਗਰੇਵਾਲ ਲਾ ਲਓ, ਉਹ ਸਟੇਜ ਦੇ ਕੋਲ ਖੁਦ ਖੜ੍ਹੇ ਨੇ। ਤੇ ਕਿਤੇ ਨਾ ਕਿਤੇ ਜਿਹੜੇ ਕੰਵਰ ਗਰੇਵਾਲ ਨੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਜਿਹੜਾ ਕਿਹਾ ਜਾ ਸਕਦਾ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਤੋਂ ਹੀ ਜਿਹੜਾ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਤੇ ਜਿਹੜਾ ਪੰਡਾਲ ਲਗਾਇਆ ਗਿਆ ਪਿੰਡ ਦੇ ਇੱਕ ਖੇਤ ਦੇ ਵਿੱਚ ਇਹ ਪੰਡਾਲ ਲਗਾਇਆ ਗਿਆ। ਤੇ ਤਸਵੀਰਾਂ ਤੁਹਾਨੂੰ ਪਹਿਲੇ ਸਿਕਿਉਰਿਟੀ ਪਰਪਸ ਦੀਆਂ ਦਿਖਾ ਦਈਏ, ਕਿਉਂਕਿ ਪਿਛਲੀ ਵਾਰ ਜਦੋਂ ਸੰਸਕਾਰ ਹੋਇਆ ਸੀ ਤਾਂ ਉਸ ਵੇਲੇ ਕਾਫੀ ਵੱਡੀ ਸ਼ਖਸੀਅਤਾਂ ਦੇ ਫੋਨ ਕੱਢੇ ਗਏ ਸੀਗੇ ਤੇ ਨਾਲ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ ਸੀ। ਤੇ ਇਸ ਵਾਰ ਪਿੰਡ ਦੇ ਲੋਕਾਂ ਨੇ ਆਪ ਬੀੜਾ ਚੱਕਿਆ ਹੈ, ਕਿਉਂਕਿ ਇਹ ਜਿਹੜੇ ਵੋਲੰਟੀਅਰਸ ਪਿੰਡ ਦੇ ਵੱਲੋਂ, ਪਿੰਡ ਦੇ ਲੋਕਾਂ ਵੱਲੋਂ, ਪਿੰਡ ਦੇ ਸਰਪੰਚ ਵੱਲੋਂ ਆਪ ਨਿਯੁਕਤ ਕੀਤੇ ਗਏ ਨੇ ਤੇ ਪੁਲਿਸ ਨੇ ਵੀ ਆਪਣਾ ਪਹਿਰਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਇੱਥੇ ਕਈ ਵੀਆਈਪੀ ਮੂਵਮੈਂਟ ਹੋਣੀ ਹੈ ਤੇ ਲਗਾਤਾਰ ਜਿਹੜੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ ਤੇ ਉਸ ਨੂੰ ਦੇਖਦੇ ਹੋਏ ਪੁਲਿਸ ਨੇ ਵੀ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਪਰ ਜਿਹੜੇ ਅੰਦਰ ਵੀਆਈਪੀ ਪਹੁੰਚੇ ਹੋਏ ਨੇ, ਕਹਿ ਦਈਏ ਕਿ ਕਈ ਪੰਜਾਬੀ ਸਿੰਗਰ ਜਿਹੜੇ ਰਾਜਵੀਰ ਜਵੰਦਾ ਦੇ ਨੇੜੇ ਸੀਗੇ, ਗਗਨ ਕੋਕਰੀ ਲਾ ਲਓ, ਜੀ ਖਾਨ ਲਾ ਲਓ ਜਾਂ ਹੋਰ ਜਿਹੜੇ ਪੰਜਾਬੀ ਸਿੰਗਰ ਹੈ ਉਹ ਅੰਦਰ ਪਹੁੰਚ ਰਹੇ ਨੇ। ਕੁਛ ਦੇਰ ਪਹਿਲਾਂ ਜਿਹੜੇ ਹੈ ਐਮੀ ਵਿਰਕ ਪਹੁੰਚੇ ਸੀਗੇ ਤੇ ਹੁਣ ਲਗਾਤਾਰ ਪੰਜਾਬੀ ਸਿੰਗਰਾਂ ਦਾ ਪਹੁੰਚਣਾ ਜਾਰੀ ਹੈ ਤੇ ਜਿਹੜੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਇਹ ਜਿਹੜਾ ਭਾਣਾ ਵਾਪਰਿਆ ਸੀਗਾ, ਜਿਹੜਾ ਦੁੱਖ ਦਾ ਭਾਣਾ ਪਰਿਵਾਰ ਦੇ ਉੱਤੇ ਵਾਪਰਿਆ, ਕਿਉਂਕਿ ਜਦੋਂ ਉਹ ਰਾਈਡਿੰਗ ਲਈ ਨਿਕਲਦੇ, ਕਿਉਂਕਿ ਅਕਸਰ ਹੀ ਰਾਜਵੀਰ ਜਵੰਦਾ ਨੂੰ ਸ਼ੌਂਕ ਸੀਗਾ ਰਾਈਡਿੰਗ ਦਾ, ਤੇ ਉਹ ਰਾਈਡਿੰਗ ਦੇ ਲਈ ਆਪਣੀ ਬਾਈਕ ਦੇ ਉੱਤੇ ਨਿਕਲੇ ਤੇ ਜਿਹੜਾ ਹੈ ਪੱਦੀ ਦੇ ਕੋਲ ਜਾ ਕੇ ਉਹਨਾਂ ਦੀ ਜਿਹੜੀ ਬਾਈਕ ਆ ਉਹ ਮੱਝਾਂ ਦੇ ਝੁੰਡ ਦੇ ਨਾਲ ਜਾ ਟਕਰਾਉਂਦੀ ਹੈ। ਜਦੋਂ ਅਵਾਰਾ ਮੱਝਾਂ ਦੇ ਝੁੰਡ ਨਾਲ ਟਕਰਾਉਂਦੀ ਹੈ ਤੇ ਉਹਨਾਂ ਦਾ ਐਕਸੀਡੈਂਟ ਤੋਂ ਬਾਅਦ ਦੇਹਾਂਤ ਹੋ ਜਾਂਦਾ। ਫੋਰਟਿਸ ਹਸਪੀਟਲ ਚੰਡੀਗੜ੍ਹ ਵਿਖੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਹੀ ਉਹਨਾਂ ਦੇ, ਜਿੱਥੇ ਉਹਨਾਂ ਪਹਿਲਾਂ ਅਖਾੜਾ ਲਗਾਇਆ ਸੀਗਾ, ਖੇਡੇ ਸੀਗੇ, ਤੇ ਉਸੀ ਜਗ੍ਹਾ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਤੇ ਹੁਣ ਪਿੰਡ ਦੇ ਹੀ ਇੱਕ ਖੇਤ ਦੇ ਵਿੱਚ ਪੰਡਾਲ ਲਗਾ ਕੇ ਜਿਹੜਾ ਹੈ ਇਹ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ ਕਿ ਭਗਵਾਨ ਉਹਨਾਂ ਨੂੰ ਜਿਹੜੇ ਆ ਪ੍ਰਭੂ ਇਹ ਜਿਹੜੇ ਆ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇਣ। ਤੇ ਲੋਕਾਂ ਦਾ ਪਹੁੰਚਣਾ ਲਗਾਤਾਰ ਜਾਰੀ ਹੈ ਤੇ ਪਿੰਡ ਦੇ ਵਿੱਚ ਜਿਹੜੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਨੇ ਆਪਣੀ ਕਮਾਨ ਖੁਦ ਸਾਂਭੀ, ਕਿਉਂਕਿ ਪਿੰਡ ਦੇ ਨੌਜਵਾਨ ਉਹਨਾਂ ਨੂੰ ਕਾਫੀ ਪਿਆਰ ਕਰਦੇ ਸੀ, ਉਹਨਾਂ ਦਾ ਸਹਿਚਾਰਤਾ ਪਿੰਡ ਦੇ ਨੌਜਵਾਨਾਂ ਨਾਲ ਕਾਫੀ ਸੀ, ਇਸ ਲਈ ਉਹਨਾਂ ਨੇ ਵੋਲੰਟੀਅਰ ਬਣ ਕੇ ਜਿਹੜੀ ਇਹ ਸੇਵਾਵਾਂ ਉਹ ਨਿਭਾ ਰਹੇ ਨੇ। ਤੇ ਹੁਣ ਅੰਤਿਮ ਅਰਦਾਸ ਜਿਹੜੀ ਹੈ ਸਵੇਰੇ 11 ਵਜੇ ਤੋਂ ਲੈ ਕੇ ਜਿਹੜੀ 1 ਵਜੇ ਤੱਕ ਦੀ ਰੱਖੀ ਗਈ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.